ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਆਪਾਂ ਬਣਾ ਰਹੇ ਸੀ ਜੀ ਨਮਕੀਨ ਚੌਲ ਤੇ ਸ਼ਿਮਲਾ ਪਾ ਕੇ ਤੇ ਸੋਇਆਬੀਨ ਦੀਆਂ ਬੜੀਆਂ ਪਾ ਕੇ, ਠੀਕ ਹੈ ਜੀ। ਤੇ ਹੁਣ ਪਾ ਦਾਂਗੇ ਜੀ ਆਪਾਂ ਲੂਣ ਮਿਰਚ ਥੋੜਾ ਥੋੜਾ, ਠੀਕ ਹੈ ਜੀ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਧਨੀਆ ਪਾਊਡਰ, ਥੋੜਾ ਜਿਹਾ ਪਾਵਾਂਗੇ ਲੂਣ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਠੀਕ ਹੈ ਜੀ। ਤੇ ਇਹ ਹਰਦੀਪ ਨੇ ਲੈ ਕੇ ਜਾਣੇ ਆ ਜੀ ਸਕੂਲ 'ਚ ਚੌਲ। ਕਹਿ ਰਿਹਾ ਮੰਮਾ ਤੁਸੀਂ ਮੇਰੇ ਜੋਗੇ ਚੌਲ ਬਣਾ ਦਿਓ, ਤੇ ਮੈਂ ਅੱਜ ਟਿਫਨ 'ਚ ਚੌਲ ਲੈ ਕੇ ਜਾਵਾਂਗੀ ਜੀ ਨਮਕੀਨ। ਲਓ ਜੀ, ਆਪਾਂ ਪਾ ਦਾਂਗੇ ਹੁਣ ਚੌਲ, ਠੀਕ ਹੈ ਜੀ। ਚੌਲ ਆਪਾਂ ਧੋ ਸਮਾਰ ਕੇ ਰੱਖ ਲਏ ਸੀ ਜੀ ਧੋ ਕੇ, ਤੇ ਪਾਣੀ ਕੱਢ ਦਈਏ ਚੌਲਾਂ ਚੋਂ ਤੇ ਆਪਾਂ ਧੋ। ਲਓ ਜੀ, ਆਪਾਂ ਚੌਲ ਪਾ ਦਿੰਦੇ ਹਾਂ। ਤੜਕਾ ਆਪਾਂ ਤਿਆਰ ਕਰ ਲਿਆ ਸੀ ਪਹਿਲਾਂ। 2 ਗਲਾਸ ਪਾ ਦਾਂਗੇ ਜੀ ਆਪਾਂ ਪਾਣੀ ਦੇ। ਇੱਕ ਗਲਾਸ ਹੈਗਾ ਸੀ ਚੌਲਾਂ ਦਾ ਤੇ 2 ਗਲਾਸ ਆਪਾਂ ਪਾਣੀ ਦੇ ਪਾ ਤੇ ਜੀ, ਠੀਕ ਹੈ ਜੀ। ਬਣ ਜਾਣ ਦੇ, ਫਿਰ ਮਿਲਦੇ ਹਾਂ ਜੀ, ਤੇ ਵੀਡੀਓ ਦੇ ਨਾਲ ਬਣੇ ਰਹੋ। ਚੌਲ ਬਣ ਦੇਖ ਲਈਏ। ਲਓ ਜੀ, ਚੌਲ ਬਣ ਕੇ ਹੋ ਗਏ ਤਿਆਰ, ਠੀਕ ਹੈ ਜੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਡੱਬੇ 'ਚ, ਠੀਕ ਹੈ। ਚੌਲ ਐਨ ਕੱਲਾ ਕੱਲਾ ਹੋ ਗਿਆ ਜੀ, ਬਣ ਕੇ ਹੋ ਗਏ ਤਿਆਰ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜਿਹੜੀ ਟਿਫਨ 'ਚ, ਤੇ ਤੁਸੀਂ ਵੀ ਖਾਓ ਜੀ, ਠੀਕ ਆ ਜੀ। ਤੇ ਫਿਰ ਧੋਵਾਂਗੇ ਜੀ ਆਪਾਂ ਕਣਕ, ਚੌਲ ਬਣ ਗਏ ਤੇ ਚਾਹ ਪਾਣੀ ਰੋਟੀ ਪਾਣੀ ਖਾ ਕੇ ਫਿਰ ਮਿਲਾਂਗੇ ਜੀ ਆਪਾਂ। ਫਿਰ ਆਪਾਂ ਕਣਕ ਵੀ ਧੋਣੀ ਆ ਜੀ ਅੱਜ, ਠੀਕ ਆ ਜੀ। ਫਿਰ ਮਿਲਦੇ ਆ। ਲਓ ਜੀ, ਆਪਾਂ ਕਣਕ ਧੋਵਾਂਗੇ ਵਾ, ਠੀਕ ਆ ਜੀ। ਰੋਟੀ ਖਾ ਲਈ ਆਪਾਂ, ਚੌਲ ਆਪਾਂ ਵੀ ਖਾ ਲਏ ਤੇ ਠੀਕ ਹੈ ਜੀ, ਕੰਮ ਆਪਣਾ ਹੋ ਗਿਆ ਜੀ। ਅੰਦਰ ਭਾਂਡੇ ਪਏ, ਉਹ ਸਾਫ਼ ਕਰਾਂਗੇ ਬਾਅਦ ਵਿੱਚ, ਪਹਿਲਾਂ ਆਪਾਂ ਕਣਕ ਧੋ ਲਈਏ ਜੀ। ਤੇ ਆਇਆ ਵੀ ਮੌਸਮ ਵਧੀਆ ਹੋਇਆ ਪਿਆ ਗਾ ਨਾ, ਤੇ ਧੁੱਪ ਜੀ ਆ ਲੱਗ ਜੇਗੀ ਜੀ, ਠੀਕ ਹੈ ਜੀ। ਤੇ ਆਪਾਂ ਅੱਜ ਡਰੰਮ 'ਚ ਪਾਣੀ ਲੈ ਲਾਂਗੇ ਕਣਕ ਧੋਣੇ ਨੂੰ, ਠੀਕ ਹੈ ਜੀ।
ਥੈਲਾ ਚੱਕ ਲਈਏ ਜੀ। ਲਓ ਜੀ, ਆਪਾਂ ਚੱਕ ਲਿਆ ਥੈਲਾ ਕਣਕ ਵਾਲਾ। ਇਸ ਕਰਕੇ ਆਪਾਂ ਥੋੜੀ ਕਣਕ ਧੋਵਾਂਗੇ ਜੀ, ਜਲਦੀ ਸੁੱਕ ਜੇਗੀ ਤੇ ਆਟਾ ਆਪਣੇ ਪਾ ਖਤਮ ਹੋਇਆ ਪਿਆ ਗਾ। ਤੇ ਹੁਣ ਆਏ ਆ ਵੀ ਧੁੱਪਾਂ ਜੀਆਂ ਲੱਗ ਰਹੀਆਂ ਵੀ ਅੱਜ ਤਾਂ ਸੋਹਣੀ ਧੁੱਪ ਨਿਕਲੀ। ਕੱਲ ਬਹੁਤ ਜ਼ਿਆਦਾ ਬੱਦਲ ਹੋਏ ਪਏ ਸੀ ਜੀ, ਇੰਨੀ ਵੀ ਬਿਲਕੁਲ ਵੀ ਨਹੀਂ ਸੀ ਧੁੱਪ ਨਿਕਲੀ ਤੇ ਠੰਡ ਵੀ ਹੋਰ ਹੀ ਤਰ੍ਹਾਂ ਦਾ ਮੌਸਮ ਹੋਇਆ ਪਿਆ ਸੀ ਜੀ। ਨਾ ਐ ਲੱਗੇ ਸੀ ਵੀ ਮੀਂਹ ਆਏਗਾ ਤੇ ਪਰ ਮੀਂਹ ਤਾਂ ਨਹੀਂ ਸੀ ਆਇਆ, ਬੱਦਲਵਾਈ ਪੂਰੀ ਬਣੀ ਪਈ ਸੀ ਜੀ, ਬੱਦਲ ਪੂਰੇ ਹੋਏ ਪਏ ਸੀ ਜੀ। ਤੇ ਲਓ ਜੀ, ਆਪਾਂ ਕਣਕ ਪਾ ਲਈ ਜੀ ਟੱਬ 'ਚ ਤੇ ਇੱਥੇ ਆਪਾਂ ਡਰਮ 'ਚੋਂ ਪਾਣੀ ਲਵਾਂਗੇ ਜੀ, ਛੋਟੇ ਡਰਮ 'ਚੋਂ। ਤੇ ਆਪਾਂ ਨਾ ਸਵੇਰੋਂ ਟੈਂਕੀ ਵੀ ਪੰਪ ਚਲਾਇਆ ਸੀ ਜੀ 3 ਵਜੇ ਤੇ ਪਾਣੀ ਨਾਲ ਭਰੀ ਨਹੀਂ ਟੈਂਕੀ ਜੀ, ਅੱਧੀ ਕੁ ਟੈਂਕੀ ਹੋਈ ਹੈ ਜੀ। ਇਸ ਕਰਕੇ ਆਪਾਂ ਚਲੋ ਮੈਂ ਕਿਹਾ ਜਿਹੜੇ ਡਰਮ ਭਰੇ ਹੋਏ ਇਹਨਾਂ 'ਚੋਂ ਪਾਣੀ ਵਰਤ ਲੈਂਦੇ ਹਾਂ। ਤੇ ਆਪਾਂ ਜਾਣਾ ਜੀ ਸ਼ਹਿਰ ਦਵਾਈ ਲੈਣ ਤੇ ਅੱਖਾਂ ਦਿਖਾ ਕੇ ਆਉਣੀਆਂ ਸੀ ਜੀ। ਵੈਸੇ ਮੈਂ ਨਾ ਹੁਣ ਐਨਕ ਲਾਣੀ ਬਸ ਉਦੋਂ ਲਾਉਂਦੀ ਹਾਂ ਜਦੋਂ ਵੀ ਆਪਣਾ ਮੋਬਾਇਲ ਮਬੂਲ ਦੇਖਣਾ, ਵੈਸੇ ਨਹੀਂ ਆਪਾਂ ਲਾਉਂਦੇ ਤੇ ਸਾਰਾ ਦਿਨ ਨਹੀਂ ਲਾ ਕੇ ਰੱਖਦੇ। ਤੇ ਫਿਰ ਵੀ ਨਾ ਸਿਰ ਜਿਹਾ ਦੁਖੀ ਜਿਹਾ ਜੀ ਤੇ ਆਪਾਂ ਨਾ ਅੱਖਾਂ ਦਿਖਾ ਕੇ ਆਉਣੀਆਂ ਸੀ ਜੀ। ਇਸ ਕਰਕੇ ਆਪਾਂ ਛੋਟਾ ਜਿਹਾ ਮੈਂ ਕਿਹਾ ਚਲੋ vlog ਬਣਾ ਲੈਂਦੇ ਹਾਂ। ਫਿਰ ਆਪਣਾ ਬਾਕੀ ਸਾਰਾ ਕੰਮ ਹਜੇ ਰਸੋਈ ਦਾ ਵੀ ਪਿਆ ਗਾ, ਭਾਂਡੇ। ਤੇ ਆਪਾਂ ਤਾਂ ਚੌਲ ਖਾ ਕੇ ਤੇ ਰੋਟੀ ਖਾ ਕੇ ਬਾਹਰ ਆ ਗਏ ਸੀ ਜੀ। ਤੇ ਹੁਣ ਬਸ ਆਪਾਂ ਘੁੱਟ ਕੇ ਚਾਹ ਪੀਵਾਂਗੇ ਇਸ ਤੋਂ ਬਾਅਦ। ਤੇ ਪਹਿਲਾਂ ਆਪਾਂ ਕਣਕ ਧੋ ਦਈਏ ਜੀ ਤੇ ਫਿਰ ਆਪਾਂ ਜਾਣਾ ਸ਼ਹਿਰ ਦਵਾਈ ਲੈਣ। ਤੇ ਅੱਜ ਮੈਂ ਕਿਹਾ ਚਲੋ ਮੌਸਮ ਵਧੀਆ ਹੋਇਆ ਪਿਆ ਜੀ, ਧੁੱਪ ਵੀ ਇੰਨੀ ਸੋਹਣੀ ਹੋਈ ਪਈ ਹੈ, ਤਿੱਖੀ ਤਿੱਖੀ ਧੁੱਪ ਆ ਰਹੀ ਹੈ ਜੀ। ਤੇ ਇਸੀ ਕਰਕੇ ਆਪਾਂ ਚਲੋ ਕਣਕ ਧੋਣ ਲੱਗ ਗਏ। ਵੈਸੇ ਤਾਂ ਕੱਲ ਸਲਾਹ ਬਣੀ ਸੀ ਕਣਕ ਧੋਣੇ ਦੀ ਤੇ ਕੱਲ ਤਾਂ ਬਸ ਮੌਸਮ ਜਿਹਾ ਤੁਹਾਨੂੰ ਪਤਾ ਹੀ ਹੈ ਜੀ ਤੇ ਦੱਸਿਆ ਹੀ ਹੈ ਵੀ ਬਿਲਕੁਲ ਵੀ ਨਹੀਂ ਸੀ ਉਹ ਹੋਇਆ। ਤੇ ਇੱਥੇ ਸਮਾਰ ਕੇ ਆਪਾਂ ਸਾਰੀ ਜਿਹੜੀ ਉੱਪਰ ਕਣੀ ਜੀ ਹੈ ਜੀ ਸਾਰੀ ਨਿਕਲ ਜੇਗੀ, ਚੰਗੀ ਤਰ੍ਹਾਂ ਧੋ ਦਾਂਗੇ ਜੀ। ਤੇ ਫਿਰ ਆਪਾਂ ਇੱਧਰ ਇੱਕ ਪਾਸੇ ਕੱਪੜਾ ਵਿਛਾਇਆ ਪਿਆ ਜੀ ਟੋਕਰੀ ਦੇ ਵਿੱਚ, ਟੋਕਰੀ ਦੇ ਵਿੱਚ ਪਾ ਦਾਂਗੇ। ਤੇ ਜੇ ਥੋੜੀ ਕਣਕ ਹੋਏਗੀ ਨਾ ਤੇ ਜਲਦੀ ਸੁੱਕ ਜੇਗੀ, ਤਾਂ ਕਰਕੇ ਆਪਾਂ ਥੋੜੀ ਲਿਆਏ ਆ ਜੀ। ਤੇ ਪਹਿਲਾਂ ਤਾਂ ਕੱਲ ਤਾਂ ਆਪਾਂ ਥੈਲੇ ਚੋਂ ਵੀ ਕਾਫੀ ਕਣਕ ਕੱਢ ਲਈ ਸੀ, ਫਿਰ ਮੈਂ ਕਿਹਾ ਚਲੋ ਜੀ ਰੋਜ਼ ਰੋਜ਼ ਧੁੱਪ ਤਾਂ ਨਿਕਲਦੀ ਨਹੀਂ ਵੀ ਚੰਗੀ ਤਰ੍ਹਾਂ ਕਣਕ ਸੁੱਕ ਜੇਗੀ ਵੀ ਜੇ ਥੋੜੀ ਧੋਤੀ ਜਾਏਗੀ, ਇਸੀ ਕਰਕੇ ਆਪਾਂ ਥੋੜੀ ਧੋਵਾਂਗੇ ਜੀ। ਤੇ ਲਓ ਜੀ, ਇੱਥੇ ਆਪਾਂ ਐਨ ਦੋ ਤਿੰਨ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਮਲ ਮਲ ਕੇ ਕਣਕ ਨੂੰ ਧੋ ਦਾਂਗੇ। ਤੇ ਬਸ ਵੀ ਐਂ ਜੇ ਆ ਵੀ ਜਿਹੜੀ ਆਪਾਂ ਮਾੜੀ ਮੋਟੀ ਦਵਾਈ ਪਾਈ ਉਸਕਾ ਅਸਰ ਜਾਣਾ ਵੀ ਨਿਕਲ ਜੇ ਸਾਰਾ ਹਨਾ। ਤੇ ਵੈਸੇ ਵੀ ਆਪਾਂ ਨੂੰ ਕਣਕ ਧੋ ਕੇ ਉਹ ਕਰਨੀ ਚਾਹੀਦੀ ਆ। ਤੇ ਠੀਕ ਆ ਜੀ। ਤੇ ਹਰਦੀਪ ਨੂੰ ਸਵੇਰੋਂ ਦਿੱਤੇ ਸੀ ਜੀ ਆਪਾਂ ਚੌਲ ਬਣਾ ਕੇ, ਤੇ ਕਹਿੰਦਾ ਮੰਮੀ ਅੱਜ ਮੈਂ ਨਾ ਟੀਫਨ ਦੇ ਵਿੱਚ ਚੌਲ ਲੈ ਕੇ ਜਾਣੇ ਆ। ਤੇ ਵੈਸੇ ਤਾਂ ਕਦੇ ਕਦੇ ਰੋਟੀ ਲੈ ਜਾਂਦਾ ਕਦੇ, ਲੇਕਿਨ ਜੀ ਅੱਜ ਕਹਿੰਦਾ ਮੰਮੀ ਮੈंने ਸਵੇਰੇ ਚੌਲ ਲੈ, ਮੈंने ਫਿਰ ਥੋੜੀ ਜਿਹੀ ਸ਼ਿਮਲਾ ਮਿਰਚ ਪਾਤੀ ਸੀ ਜੀ ਤੇ ਆਲੂ ਉਲੂ ਜੇ ਕੱਟ ਕੇ ਸੋਇਆਬੀਨ ਦੀਆਂ ਬੜੀਆਂ ਪਾਤੀਆਂ ਸੀ ਜੀ।
ਕਣਕ ਆਪਾਂ
ਲਓ ਜੀ, ਆਪਾਂ ਕਣਕ ਧੋ ਕੇ ਕੱਢਤੀ ਜੀ ਟੋਕਰੀ 'ਚ ਤੇ ਜਦੋਂ ਪਾਣੀ ਸੁੱਕ ਗਿਆ ਫਿਰ ਪਾ ਦਾਂਗੇ ਜੀ ਆਪਾਂ ਵਸਾ ਕੇ ਪੱਲੜ।
ਕਰਾਂਗੇ। vlog ਬਣਾਇਆ ਜੀ।
ਤੇ ਲਓ ਜੀ, ਇੱਥੇ ਵੀਡੀਓ ਦਾ ਆਪਾਂ ਕਰਾਂਗੇ ਐਂਡ। ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਲਾਈਕ ਕਰਨਾ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਤੇ ਆਪਾਂ ਛੋਟਾ ਜਿਹਾ vlog ਬਣਾਇਆ ਸੀ ਜੀ ਇਸੀ ਕਰਕੇ, ਤੇ ਆਪਾਂ ਵੀ ਸ਼ਹਿਰ ਜਾਣਾ ਤੇ ਮਿਲਾਂਗੇ ਕੋਈ ਹੋਰ ਵੀਡੀਓ ਨਾਲ।